ਰਹਾਉ ਵਿਸ਼ਰਾਮ ਦੇ ਕਰਕੇ ਬਖਸ਼ਿਸ਼ ਕਰਦੇ ਹਨ, ਕਿਉਂਕਿ ਰਹਾਉ ਜਿਹੜਾ ਹੈ ਨਾ, ਸਤਿਗੁਰੂ ਕਹਿੰਦੇ ਨੇ, ਐ ਮਨੁੱਖ, ਤੇਰੀ ਜ਼ਿੰਦਗੀ ਦੇ ਵਿੱਚ ਠਹਿਰਾਵ ਹੋਣਾ ਬਹੁਤ ਜ਼ਰੂਰੀ ਹੈ। ਭਾਵ ਜੇ ਤੂੰ ਬਾਣੀ ਸੁਣ ਰਿਹਾ ਨਾ, ਗੁਰੂ ਘਰੇ ਆਇਆ ਹੈ, ਤੇ ਤੇਰਾ ਧਿਆਨ ਜਿਹੜਾ ਨਾ ਸ਼ਬਦ ਦੇ ਵਿੱਚ, ਬਾਣੀ ਦੇ ਵਿੱਚ, ਕੀਰਤਨ ਦੇ ਵਿੱਚ ਹੋਣਾ ਚਾਹੀਦਾ ਹੈ ਵੀ ਇੱਥੇ ਕੀ ਲੈਣ ਦੇ ਵਾਸਤੇ ਆਇਆ ਹੈ ਤੂੰ, ਕੀ ਉਹਨੂੰ ਪ੍ਰਾਪਤ ਕਰ ਰਿਹਾ ਹੈ। ਜੇ ਤੇਰੀ ਜ਼ਿੰਦਗੀ ਦੇ ਵਿੱਚ ਠਹਿਰਾਵ ਹੋਵੇਗਾ ਨਾ, ਫੇਰ ਤੂੰ ਸੁਣੇਗਾ। ਜੇ ਤੇਰਾ ਮਨ ਹੀ ਨਹੀਂ ਖਲੋਂਦਾ, ਠਹਿਰਾਵ ਦੇ ਵਿੱਚ ਨਹੀਂ ਹੈ, ਤਾਂ ਕੀ ਸੁਣੇਗਾ, ਕੀ ਮੰਨੇਗਾ? ਜੇ ਤੇਰੇ ਅੰਦਰ ਕਿਸੇ ਨੂੰ ਸੁਣਨ ਦੀ ਸ਼ਕਤੀ ਨਹੀਂ ਹੈ, ਕਈ ਆਪਣੀਆਂ ਹੀ ਗੱਲਾਂ ਸੁਣਾਉਂਦੇ ਹਨ, ਆਪਣੀ ਵਡਿਆਈ ਬਿਆਨ ਕਰਦੇ ਹਨ, ਕਿਸੇ ਦੀ ਗੱਲ ਨਹੀਂ ਸੁਣਦੇ। ਉਹ ਆਪਣੇ ਆਪ ਨੂੰ ਹੀ ਵੱਡਾ ਦਿਖਾਉਂਦੇ ਹਨ। ਉਹਦਾ ਮਨ ਜਿਹੜਾ ਹੈ ਨਾ, ਐਸੇ ਸੰਕਲਪ ਬਣਾਉਂਦਾ ਹੈ, ਕਿਸੇ ਦੀ ਵਡਿਆਈ ਜਿਹੜੀ ਹੈ ਨਾ ਸੁਣ ਨਹੀਂ ਸਕਦਾ। ਉਹ ਆਪਣੀ ਵਡਿਆਈ ਕਰੇਗਾ, ਆਪਣੀ ਹੀ ਸੁਣੇਗਾ ਉਹਦੇ ਕੋਲੋਂ। ਤੇ ਜਿਹੜਾ ਐਸਾ ਮਨ ਹੈ ਨਾ, ਕੇਵਲ ਸੁਣਾ ਰਿਹਾ ਹੈ, ਸੁਣਨ ਦੀ ਸ਼ਕਤੀ ਨਹੀਂ ਰੱਖਦਾ, ਉਹਦੀ ਜ਼ਿੰਦਗੀ ਦੇ ਵਿੱਚ ਠਹਿਰਾਵ ਨਹੀਂ ਹੈ।